ਦੋਸਤੋ, ਦੱਬ ਕੇ ਕਰ ਦਿਓ ਸ਼ੇਅਰ। ਕਹਿੰਦਾ ਤੇਰੀ ਸਿਹਤ ਦਾ ਤੇ ਖੂਬਸੂਰਤੀ ਦਾ ਰਾਜ਼ ਕੀ ਹੈ? ਰਾਜ਼ ਹੈ ਬਾਈ ਇੰਦਰਜੀਤ ਸਿੰਘ ਜੋਗਾ। ਬਾਈ ਤਕੜੀ ਧਮਾਲੇਦਾਰ ਬੰਦੇ ਨੇ ਐਂਟਰੀ ਕਰਾਈ ਹੈ। ਵੀਡੀਓ ਦੇ ਵਿੱਚ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ, ਹੁਣ ਫੇਰ ਦੱਸਣ ਲੱਗੇ ਹਾਂ। ਬਾਈ ਕਹਿੰਦਾ ਵੀ ਤੇਰੀ ਸਿਹਤ ਦਾ ਰਾਜ਼ ਕੀ ਹੈ? ਜੇ ਤਾਂ ਜ਼ੋਰ ਵਾਲਾ ਤਾਂ ਕੰਪੀਟੀਸ਼ਨ ਹੈ, ਤੇ ਜੇ ਕਮਜ਼ੋਰ ਵਾਲਾ ਹੈ ਤਾਂ ਟ੍ਰੇਨਰ ਹੈਗਾ। ਕਹਿੰਦਾ ਜੇ ਬਾਈ ਘਰੋਂ ਗਰੀਬ ਹੈਗਾ ਤਾਂ ਫੁੱਲ ਆਪਸ਼ਨ ਨੇ ਤੇਰੇ, ਤੇਰੀ ਫੀਸ ਵੀ ਮਾਫ ਕਰਾਂਗੇ। ਜੇ ਕਹਿੰਦਾ ਬਾਈ ਨਸ਼ਾ ਛੱਡ ਕੇ ਜਿੰਮ 'ਚ ਆਉਣਾ ਚਾਹੁੰਦਾ ਤਾਂ ਤੇਰੇ ਲਈ ਫੁੱਲ ਆਫਰ ਨੇ, ਤੇਰੇ ਲਈ ਖੁਰਾਕ ਵੀ ਪੈਦਾ ਕਰਤੀ ਬਾਈ ਇੰਦਰਜੀਤ ਸਿੰਘ ਜੋਗਾ ਨੇ। ਬਾਈ ਯਾਰ, ਇਹੋ ਜਿਹੇ ਰੱਬੀ ਰੂਹਾਂ ਕਿੱਥੇ ਮਿਲਣਗੀਆਂ? ਆ ਕੇ ਲਿੰਕ ਕਰੋ ਬਾਈ, ਇਹੋ ਜਿਹੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ। ਬਾਈ ਇੰਦਰਜੀਤ ਸਿੰਘ ਜੋਗਾ ਨੇ ਫੁੱਲ ਆਫਰ ਦਿੱਤੇ ਬਾਈ, ਨਸ਼ਾ ਛੱਡ ਕੇ ਜਿਹੜਾ ਆਉਣਾ ਚਾਹੁੰਦਾ ਬਾਈ, ਆ ਜਾਓ, ਆ ਜਾਓ।